ਇੱਥੇ ਹੀ ਰੋਟੀ ਖਾ ਲੈਣੀ ਆ। ਯਾਰ ਸਿਮਰਨ, ਤੂੰ ਇੱਥੇ ਕਿਵੇਂ?
ਸਰਬ, ਤੂੰ?
ਯਾਰ, ਤੂੰ ਇੱਥੇ ਕੀ ਕਰਦੀ ਐ?
ਯਾਰ, ਅਸੀਂ ਢਾਬਾ ਰੈਂਟ ਤੇ ਲਿਆ।
ਰੈਂਟ ਤੇ? ਪਰ ਯਾਰ, ਤੁਹਾਡਾ ਤਾਂ ਕੰਮ ਵਧੀਆ ਚੱਲ ਰਿਹਾ ਸੀ।
ਹਾਂ ਯਾਰ, ਬਸ ਕੁਛ ਮਾੜੇ ਦਿਨਾਂ ਕਰਕੇ ਨਾ ਸਾਰਾ ਕੰਮਕਾਰ ਠੱਪ ਹੋ ਗਿਆ। ਫਿਰ ਬੱਚੇ ਤਾਂ ਪਾਲਣੇ ਹੀ ਸੀ, ਫਿਰ ਇਹ ਢਾਬਾ ਰੈਂਟ ਤੇ ਲੈ ਕੇ ਚਲਾਉਣ ਲੱਗ ਗਏ।
ਯਾਰ, ਤੂੰ ਸੋਹਣੀ ਸੁਨੱਖੀ ਐ, ਦੁਬਾਰੇ ਵਿਆਹ ਕਰਾ ਲੈਂਦੀ।
ਹੋਰ ਵਿਆਹ? ਯਾਰ, ਜਿਹਦੇ ਨਾਲ ਮਾਪਿਆਂ ਨੇ ਲੜ ਲਾਇਆ ਨਾ, ਉਸੇ ਨਾਲ ਹੀ ਮਰਨਾ ਜਿਉਣਾ ਹੁੰਦਾ ਫਿਰ। ਨਾਲੇ ਜਿਹਦੇ ਨਾਲ ਅਸੀਂ ਚੰਗੇ ਦਿਨਾਂ 'ਚ ਹੋਈਏ, ਫਿਰ ਮਾੜੇ ਦਿਨਾਂ 'ਚ ਵੀ ਤਾਂ ਨਾਲ ਖੜਨਾ ਚਾਹੀਦਾ ਨਾ। ਇਹ ਕਿਹੋ ਜਿਹਾ ਪਿਆਰ ਹੋਇਆ ਵੀ ਚੰਗੇ ਦਿਨਾਂ 'ਚ ਨਾਲ ਰਹੋ ਤੇ ਮਾੜੇ ਦਿਨਾਂ 'ਚ ਛੱਡ ਦੋ?
ਚੱਲ ਫਿਰ ਐਂ ਕਰ, ਰੋਟੀ ਲਾ ਦੇ।
ਹਾਂ।